Hello guys, I am home today because ਮੇਰੇ ਪੈਰ ਤੇ ਲੱਗੀ ਆ ਸੱਟ, ਇੰਜਰੀ ਹੋ ਗਈ ਕ੍ਰਿਕਟਰ ਤੇ। ਤੇ ਆ ਵੇਖੋ, ਮੰਮੀ ਨੇ ਰਾਤੀ ਘਾਹ ਵੱਢਿਆ ਇੱਥੇ। ਅੱਜ ਮੌਸਮ ਫੇਰ ਆ ਗਿਆ ਮੀਂਹ ਵਾਲਾ ਹੋਇਆ ਹੋਇਆ ਹਨਾ, ਮੀਂਹ ਵਾਲਾ ਮੌਸਮ ਹੈ। ਆਪ ਫਿਰ ਵੀ ਰੋਟੀਆਂ ਲਾ ਰਹੇ हैं, ਕੋਈ ਪਕੌੜੇ ਪਕੂੜੇ ਬਣਾਏ।
ਪਹਿਲੋਂ ਗਰਮੀ ਬਹੁਤ। ਆਹੋ, ਪਕੌੜੇ ਮੰਮੀ ਦੇ ਬਣੇ ਪਏ ਆ, ਤੈਨੂੰ ਪਤਾ ਹੈ?
ਹਾਂ,
ਪਹਿਲਾਂ ਵਿਖਾ ਕੇ YouTube family ਨੂੰ ਇੱਧਰਲਾ ਸਾਰਾ ਘਾਹ, ਉਧਰ ਉਧਰਲਾ ਉੱਧਰਲਾ। ਇਧਰ ਇਧਰ ਵੇਖ, ਰੋਟੀ ਕਿੱਡੀ ਸੋਹਣੀ ਫੁੱਲ ਗਈ।
ਵਿਖਾਇਆ ਵਿਖਾਇਆ। ਯੈਸ,
भूख लगी है लगता आप लोगों को।
ਬਹੁਤ।
ਤੇ ਸਵੇਰ ਉਧਰ ਘਾਹ ਕੱਟ ਕੇ ਆਈ ਤੇ ਹੁਣ ਸਾਰਾ ਕੰਮ ਕਰਨਾ ਹੀ ਨਹੀਂ, ਗਰਮੀ ਚ ਸੌਖਾ ਸਫਾਈ ਕੱਪੜੇ
ਚਲੋ, ਇਹਨਾਂ ਨੇ ਤਾਂ ਰੋਣੇ ਨਹੀਂ ਖਤਮ ਹੋਣੇ।
ਹੈ। ਇਹਨੂੰ ਰੋਣੇ ਕਹਿੰਦੇ ਬੇਵਕੂਫ ਇਨਸਾਨ।
ਯੈਸ, this is ਸਬਜੀ ਆਫ ਹੈ ਕੀ ਬੋਲ ਮਾਈ ਇੰਗਲਿਸ਼ ਗੁੱਡ ਗੁੱਡ।
ਲੈ, ਮੇਰਾ ਤਵਾ ਖਾਲੀ ਕਰ ਦਿੱਤਾ ਤੂੰ, ਤੇਰੀਆਂ ਗੱਲਾਂ 'ਚ ਧਿਆਨ ਆ ਗਿਆ।
ਯੈਸ ਗਾਇਸ, ਹੈਲੋ, ਤੁਹਾਨੂੰ ਇੱਕ ਗੱਲ ਪਤਾ? ਹੂੰ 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 ਤੇ ਗਾਇਸ, ਆਪਣੀ ਇੱਕ ਵੀਡੀਓ ਜਿੱਥੇ ਆਪਾਂ ਉੱਥੇ ਨਾਨੀ ਕੇ ਘਰ ਦਾ ਦਿੱਤਾ ਹੈ ਹੋਮ ਟੂਰ, ਉਹ ਮੈਂ
ਉਹਦੇ ਇੰਨੇ ਵਧੀਆ ਕਮੈਂਟਸ ਆਏ, ਵਧੀਆ ਆਏ, ਵਿਊਜ਼ ਵੀ ਬਹੁਤ ਚੰਗੇ ਗਏ ਤੇ ਸਪੈਸ਼ਲੀ ਸਾਨੂੰ ਜਿਹੜੇ ਜਾਣਦੇ ਆ ਉਹਨਾਂ ਦੇ ਫੋਨ ਵੀ ਆਏ ਕਿ ਘਰ ਇੰਨਾ ਸੋਹਣਾ, ਘਰ ਇੰਨਾ ਸੋਹਣਾ, ਤੁਸੀਂ ਵੀਡੀਓ ਬਹੁਤ ਸੋਹਣੀ ਸ਼ੂਟ ਕੀਤੀ ਹੈ ਪ੍ਰੋਫੈਸ਼ਨਲੀ ਜਿਵੇਂ ਕੋਈ ਕਰਦਾ ਹੈ। ਤੇ
ਗਾਇਸ, ਮੈਂ ਇੱਥੇ ਖੜਾ, ਮੈਨੂੰ ਠੰਡੀ ਠੰਡੀ ਹਵਾ ਮਿਲ ਰਹੀ ਹੈ।
ਇੱਥੇ ਮੈਂ ਸਪੈਸ਼ਲੀ ਬੰਦ ਕਰ ਇਹਨੂੰ, ਸਪੈਸ਼ਲੀ ਮੈਂ ਥੈਂਕਫੁਲ ਕਰਨਾ ਚਾਹੁੰਦੀ ਆ YouTube family ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਸਪੋਰਟ ਦਿੱਤੀ ਤੇ ਇਸੇ ਤਰ੍ਹਾਂ ਹੀ ਆਪਦੀ ਸਪੋਰਟ ਦਿੰਦੇ ਰਹੋ। ਤੇ ਇੱਧਰ ਵੇਖਿਓ, ਮੈਂ ਤੁਹਾਨੂੰ ਐਵੇਂ ਦੇ ਗਰਮ ਗਰਮ ਫੁਲਕੇ ਲਾ ਕੇ ਖਵਾਉਂ। ਸਾਡੇ ਘਰ ਇੱਕ ਨਿੱਕਾ ਜਿਹਾ ਪੱਪੀ ਹੈ। ਇਸ ਦਾ ਮੋਟਾ ਮੋਟਾ ਨੱਕ ਤੇ ਮੁੱਛਾਂ ਲੱਗੀਆਂ ਹੋਈਆਂ ਹਨ ਤੇ ਉਸਨੇ ਫਰੋਜੀ ਰੰਗ ਦਾ ਪਟਕਾ ਪਹਿਨਿਆ ਹੋਇਆ ਏ ਤੇ ਇੱਕ ਨਿੱਕੇ ਜਿਹੇ ਪਿੱਲੋ ਦਾ ਸਹਾਰਾ ਲੈ ਕੇ ਸੁੱਤਾ ਹੋਇਆ ਏ ਤੇ ਨਿੱਕਰ ਨਾਲ ਉਸਨੇ ਕੰਟਰਾਸਟ ਮੈਚਿੰਗ ਕੀਤੀ ਹੋਈ ਹੈ ਤੇ ਉਹ ਬਰਾਊਨ ਜੀ ਉਹਨੇ ਟੀ-ਸ਼ਰਟ ਪਾਈ ਹੋਈ ਹੈ।
ਹੂੰ ਨਾ ਕਰੋ ਯਾਰ,
ਜਿਸ ਤਰ੍ਹਾਂ ਕੁੱਤੇ ਦਾ ਸਕਿਨ ਕਲਰ ਹੁੰਦਾ ਹੈ, ਸੇਮ ਉਸ ਕਲਰ ਦੀ ਪਾਈ ਹੋਈ ਹੈ।
ਹੂੰ ਕਰੋ।
ਤੇ ਜਦੋਂ ਉਸ ਨੂੰ ਟੱਚ ਕਰਦੇ ਆ ਤੇ ਉਹ ਚਿਉਂ ਚਿਉਂ ਕਰਦਾ ਏ। ਹੁਣ ਤਾਂ ਬਣ ਗਈ ਵੀਡੀਓ। ਲੇਖ ਜਿਵੇਂ ਆਪਾਂ ਨਹੀਂ ਨਿੱਕੇ ਹੁੰਦੇ ਮੈਡਮ ਦਿੰਦੇ ਹੁੰਦੇ, ਗਾਏ ਕਾ ਲੇਖ ਲਿਖ ਕੇ ਲਿਆਓ, ਜਿਵੇਂ ਆਪਾਂ ਲਿਖਦੇ ਸੀ, ਮੇਰੇ ਪਾਸ ਇੱਕ ਗਾय ਹੈ, ਉਸਕੀ ਚਾਰ ਟਾਂਗੇ, ਚਾਰ ਥਣ ਔਰ ਦੋ ਕਾਨ ਹੈ, ਐਸੇ ਹਨਾ।
ਹੂੰ। ਹੂੰ।
ਅੱਜ ਖੁਸ਼ ਸੁੱਤਾ ਪਿਆ ਸੀ ਤੇ ਮੈਂ ਉਹਦੀ ਵੀਡੀਓ ਬਣਾਈ। ਮੈਂ ਕਿਹਾ ਇਹ ਖੁਸ਼ ਹੈ, ਪੰਜਾਬੀ ਚ ਬੋਲੀ, ਮੈਂ ਕਿਹਾ ਖੁਸ਼ ਦੇ ਐਸੇ ਮੋਟਾ ਨੱਕ ਹੈ, ਇਹ ਉਹ ਸਾਰੀ ਉਹਦੇ ਬੋਲੀ ਗਈ ਸੁੱਤੇ ਪਏ ਤੋਂ।
ਹੂੰ। ਹੂੰ।
ਉਹਨੇ ਮੇਰੇ ਤੋਂ ਫੋਨ ਖੋਹ ਲਿਆ। ਮੈਂ ਕਿਹਾ ਅੱਜ ਇਹ ਸਾਡਾ ਨਿੱਕਾ ਜਿਹਾ ਪੱਪੀ ਹੈ ਖੁਸ਼, ਇਹਦੇ ਤੇ ਇੱਕ ਲੇਖ ਬਣਾਇਆ, ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ।
ਠੀਕ ਆ।
ਹੂੰ।
ਹੁਣ ਬਣ, ਵਾਓ, ਇਹ ਕਿੱਥੋਂ ਲੈ ਕੇ ਆਏ?
ਹੂੰ, ਮਖੂ।
ਸਪੈਸ਼ਲ ਗਿਆ ਮਖੂ?
ਹੂੰ, ਫੋਨ ਕਰਤਾ ਉਹਨਾਂ ਨੇ, ਬਣਾ ਦੇ।
ਅੱਛਾ, ਖੁਸ਼ ਗਿਆ ਸੀਗਾ, ਖੁਸ਼ ਨੂੰ ਛੱਡਣ ਗਿਆ ਸੀ ਤੇ ਵਾਪਸੀ ਤੇ ਲੈ ਕੇ ਆਏ। ਮੇਰਾ ਬੜੇ ਦਿਨ ਹੋ ਗਏ ਆ ਰੈਪ ਖਾਣ ਨੂੰ ਦਿਲ ਕਰਦਾ ਸੀ, ਮੈਂ ਬੜੇ ਦਿਨ ਇਹਨਾਂ ਨੂੰ ਬੁਝਾਰਤਾਂ ਪਾਉਂਦੀ ਸੀ।
ਚੈੱਕ ਫਿਰ। Kings meal.
finally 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 Kings ਮੀਲ ਦਾ ਇਹ ਮੈਂ ਕਾਫੀ ਟਾਈਮ ਪਹਿਲਾਂ ਖਾਧਾ ਸੀ ਤੇ ਮੈਂ ਇਹਨਾਂ ਦੇ ਰੈਪ ਦੀ ਫੈਨ ਹੋ ਗਈ। ਸੋ ਇੱਕ ਭੁੱਖ ਬਹੁਤ ਲੱਗੀ ਸੀ, ਇੱਕ ਦਿਲ ਬਹੁਤ ਕਰਦਾ ਸੀ ਤੇ ਟਾਈਮਿੰਗ ਪਰਫੈਕਟ ਤੇ ਅੱਜ ਲੈ ਕੇ ਆਏ ਆ ਪੂਰੇ ਪੂਰੇ ਟਾਈਮ ਤੇ ਮੈਂ ਜ਼ਿਆਦਾ ਵੇਟ ਨਹੀਂ ਕਰ ਸਕਦੀ। ਵਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਸੋ ਦੇਖ ਸਕਦੇ ਹੋ ਤੁਸੀਂ, ਤੇ ਹੁਣ ਮੈਂ ਖਾਊਂਗੀ ਇਹਨੂੰ, ਜ਼ਿਆਦਾ ਵੇਟ ਨਹੀਂ ਕਰ ਸਕਦੀ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਬਣਿਆ ਨਹੀਂ ਮਤਲਬ ਆਇਆ, ਬਣਿਆ ਬੱਤਰਾ ਹੀ। ਬਹੁਤ ਜ਼ਿਆਦਾ ਟੇਸਟੀ, ਸੱਚ ਵਿੱਚ ਬਹੁਤ ਜ਼ਿਆਦਾ ਟੇਸਟੀ। ਮੈਂ ਜ਼ਿਆਦਾ ਵੇਟ ਨਹੀਂ ਕਰ ਸਕਦੀ, ਮੈਂ ਇੱਕ ਬਾਈਟ ਲੈ ਵੀ ਲਈ, ਤੁਸੀਂ ਤਾਂ ਅਜੇ ਸ਼ੁਰੂ ਹੀ ਨਹੀਂ ਕੀਤਾ।
ਸੌਸ। ਸੌਸ ਨਹੀਂ ਲੈਣੀ?
ਇਹ ਸੌਸ ਤੋਂ ਬਿਨਾਂ ਹੀ ਇੰਨਾ ਜ਼ਿਆਦਾ ਟੇਸਟੀ ਹੈ।
ਲੈਣੀ ਸੌਸ?
ਹੂੰ ਸੌਸ ਤੋਂ ਬਿਨਾਂ ਹੀ ਇੰਨਾ ਮਜ਼ਾ ਆਉਂਦਾ, ਮੈਂ ਤਾਂ ਨਹੀਂ ਖਤਮ ਹੀ ਨਾ ਹੋਵੇ, ਮੈਂ ਖਾਈ ਜਾਵਾਂ ਪਰ ਖਤਮ ਨਾ ਹੋਏ।
ਕਦੋਂ ਤਾਂ ਹੋਊਗਾ ਹੀ।
ਹੂੰ ਹੂੰ ਕਿੰਨੇ ਦਾ ਦਿੰਦੇ ਇੱਕ?
ਇੱਕ ਸੌ ਤੀਹ ਹੈਗੇ ਚਾਲੀਆਂ।
ਇੱਕ ਸੌ ਤੀਹ ਚਾਲੀਆਂ ਦਾ ਇੱਕ ਕਿ ਦੋ?
ਇੱਕ।
ਹੂੰ ਹੂੰ
ਬਣਾਉਂਦੇ ਵਧੀਆ।
ਵਾਹਵਾ ਹੀ ਖਰਚਾ ਕਰਾਦਾ ਤੁਹਾਡਾ ਅੱਜ ਫਿਰ ਹੈ। ਬਾਕੀ ਇਹ ਕਦੇ ਕਦੇ ਖਾ ਲੈਣਾ ਚਾਹੀਦਾ, ਕਿਉਂਕਿ ਇਹਦੇ ਜ਼ਿਆਦਾ ਫੈਟ ਵਾਲੀ ਚੀਜ਼ ਨਹੀਂ ਹੈਗੀ ਹੈ ਨਾ, ਸੈਲਡ ਵਗੈਰਾ ਵਿੱਚ।
ਇਹਦੇ ਚ ਇਹਦੇ ਚ ਆਹ ਹੀ ਆ। ਸੈਲਡ ਸੂਲਡ ਜੇ ਹੋਰ ਨਹੀਂ ਗਈ।
ਹੂੰ ਤੇ ਚੀਜ਼ ਵੀ ਵਧੀਆ।
ਆਹ ਮੈਦਾ ਉੱਤੇ ਬਸ।
ਹੂੰ
ਆਹ ਮੈਦੇ ਦਾ ਹੁੰਦਾ ਉੱਤੋਂ।
ਉੱਪਰ ਫਲੋਰ ਮੈਂ ਠੀਕ ਆ। ਚਲੋ ਹੁਣ ਖਾ ਕੇ ਮਿਲਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਪਤਾ ਨਹੀਂ ਮੇਰੇ ਲਿਪ ਤੇ ਕੀ ਹੋ ਗਿਆ, ਸਵੈਲਿੰਗ ਹੋ ਗਈ ਆ। ਤੇ ਖਾ ਪੀ ਲਿਆ, ਚਾਹ ਪਾਣੀ ਪੀ ਲਿਆ, ਪਚ ਗਿਆ, ਪਚਿਆ ਨਹੀਂ, ਪਚਾਉਣ ਚੱਲੇ ਹੁਣ ਅਸੀਂ। ਆਪਾਂ ਕਰਦੇ ਅੱਜ ਫਿਰ ਗਰਾਸ ਕਟਿੰਗ। ਸਵੇਰੇ ਕਰਨ ਲੱਗੀ ਸੀ, ਥੋੜੀ ਜਿਹੀ ਕੀਤੀ ਤੇ ਤਾਰ ਨੂੰ ਪਤਾ ਨਹੀਂ ਕੀ ਹੋ ਗਿਆ, ਜੋੜ ਜੜ ਲੈ ਗਿਆ। ਤੇ ਫਿਰ ਮੈਂ ਆ ਕੇ ਉੱਪਰ ਦਾ ਕੰਮ ਨਿਬੇੜਿਆ ਤੇ ਹੁਣ ਸ਼ਾਮ ਦਾ ਟਾਈਮ ਆ, ਫ੍ਰੀ ਆ, ਚਲੋ ਕਰਦੇ ਆ ਕੰਮ ਸ਼ੁਰੂ। ਤੁਸੀਂ ਕਿੱਧਰ ਮੂੰਹ ਬੰਨਿਆ ਜੇ?
ਮੈਂ ਉਹਨੂੰ ਚੱਲਿਆ, ਮੈਂ ਖੁਸ਼ੀ ਨੂੰ।
ਤੁਸੀਂ ਤਾਂ ਐਂ ਲੱਗੇ ਜਿਵੇਂ ਜੰਗ ਲੜਨ ਚੱਲੇ ਹੁੰਦੇ ਜੇ। ਹੂੰ ਬੜੀ ਮੂੰਹ ਵੀ ਮੈਚਿੰਗ ਦਾ ਹੀ ਬੰਨਿਆ ਕੱਪੜਾ।
ਨਹੀਂ।
ਜਿਹੜਾ ਮਿਲ ਗਿਆ ਬੰਦ।
ਹੂੰ, ਕਰਤਾ ਏਸੀ ਫਿੱਟ। ਹੂੰ, ਦਫ਼ਤਰ ਦੇ ਵਿੱਚ ਏਸੀ ਵੀ ਇਹਨਾਂ ਨੇ ਪਹਿਲੋਂ ਲਾ ਲਿਆ ਸੀਗਾ ਇਹ ਜਦੋਂ ਆਪਾਂ ਯੂਵੀ ਸ਼ੀਟ ਲਾਉਣੀ ਸੀ, ਤੇ ਹੁਣ ਯੂਵੀ ਸ਼ੀਟ ਲੱਗ ਚੁੱਕੀ ਆ ਤੇ ਏਸੀ ਵੀ ਫਿੱਟ ਹੋ ਗਿਆ। ਹੁਣ ਆਹ ਵਾਲੀ ਦੀਵਾਰ ਰਹਿ ਗਈ, ਹੁਣ ਇਹ ਵੀ ਰੈਡੀ ਕਰਾਉਣੀ ਆ ਬਸ ਇੱਕ ਅੱਧਾ ਦਿਨ ਤੱਕ। ਛੱਤ ਦਾ ਵੀ ਸਾਰਾ ਕੰਮ ਅਲਟਰ ਕਰਵਾਵਾਂਗੇ ਦੁਬਾਰਾ ਤੋਂ, ਪੇਂਟਿੰਗ ਕਰਵਾ ਕੇ। ਤੇ ਇਹ ਓਕੇ, ਤੇ ਜਿਹੜੀਆਂ ਲਾਈਟਾਂ ਵਗੈਰਾ ਇਹ ਵੀ ਖਰਾਬ ਹੋਈਆਂ ਪਈਆਂ, ਸੈੱਟ ਕਰਾਉਣੀਆਂ, ਤੇ ਇਹ ਸ਼ੀਸ਼ੇ ਵੀ ਸੈੱਟ ਕਰਵਾਵਾਂਗੇ ਸਾਰੇ। ਤੇ ਹੁਣ ਆਪਾਂ ਚੱਲਦੇ ਆਂ ਪੈਲਸ ਵੱਲ ਬਾਹਰ ਬਾਹਰ ਦੀ। ਅੱਜ ਵੀ ਫੁੱਲ ਬਹੁਤ ਖਿੜੇ ਸੀ ਦੁਪਹਿਰੇ, ਦੁਪਹਿਰੇ ਖਿੜਦੇ ਆ ਆ ਵੀ ਸਾਰੇ। ਇਸ ਵੇਲੇ ਤਾਂ ਵਿਚਾਰੇ ਮੁਰਝਾ ਜਾਂਦੇ ਆ। ਸਰਦਾਰ ਸਾਹਿਬ ਚੱਲੇ ਖੁਸ਼ ਨੂੰ ਲੈਣ। ਜਗਸੀਰ ਅੱਜ ਫੇਰ ਦੋਸਤ ਦੇ ਬਰਥਡੇ ਪਾਰਟੀ ਤੇ। ਚਾਰ ਪੰਜ ਦੋਸਤਾਂ ਦੇ ਬਰਥਡੇ ਪਾਰਟੀਆਂ ਦਸ ਗਿਆਰਾਂ ਆ ਜਾਂਦੀਆਂ, ਪਤਾ ਨਹੀਂ ਲੱਗਦਾ ਇਹਨਾਂ ਦਾ, ਹਰ ਦਿਨ ਬਰਥਡੇ ਹੁੰਦਾ। ਤੇ ਇੱਧਰ ਵੇਖੋ ਬਾਈ ਸਾਰੇ ਘਾਹ ਦੀਆਂ ਜਿਹੜਾ ਕੱਟਿਆ ਹੋਇਆ ਸੀ ਨਾ, ਉਹਨੂੰ ਇਕੱਠਾ ਕਰ ਰਿਹਾ। ਉਹ ਇਕੱਠਾ ਕਰ ਕਰਕੇ ਢੇਰੀਆਂ ਲਾਈ ਜਾਂਦੇ ਤੇ ਬਾਅਦ ਚ ਚੱਕ ਦੇਣਗੇ। ਤੇ ਉਸ ਦਿਨ ਪਹਿਲੇ ਦਿਨ ਅਸੀਂ ਉਹ ਉੱਥੇ ਕੱਟਿਆ ਸੀ, ਫਿਰ ਦੂਸਰੇ ਦਿਨ ਮੈਂ ਸ਼ਾਮ ਨੂੰ ਆਹ ਕੱਟਿਆ, ਤੇ ਅੱਜ ਸਵੇਰ ਉਹ ਨਾਲ ਨਾਲ ਸਾਰਾ ਕੱਟਿਆ ਘਾਹ। ਤੇ ਜਦੋਂ ਇੱਧਰਲੀ ਸਾਈਡ ਦੇ ਸਟੇਜ ਦੀ ਬੈਕ ਸਾਈਡ ਗਈ ਨਾ ਮੈਂ, ਉਦੋਂ ਪਤਾ ਨਹੀਂ ਕੀ ਤਾਰ ਨੂੰ ਖਿੱਚ ਪੈ ਗਈ, ਕੀ ਤਾਰ ਹੀਟ ਹੋ ਗਈ। ਬਸ ਮੁੜ ਕੇ ਕਿੰਨਾ ਚਿਰ ਅਸੀਂ ਬਣਾਉਂਦੇ ਵੀ ਰਹੇ ਇੱਥੇ ਬੈਠੇ। ਫਿਰ ਮੇਰਾ ਕੰਮ ਲੇਟ ਹੋ ਰਿਹਾ ਸੀ ਤੇ ਫਿਰ ਮੈਂ ਚਲੀ ਗਈ ਘਰੇ, ਕਿਉਂਕਿ ਰੋਟੀ ਪਾਣੀ ਵੀ ਰਹਿੰਦਾ ਸੀ, ਸਾਫ ਸਫਾਈ ਦਾ ਵੀ ਕੰਮ ਰਹਿੰਦਾ ਸੀ। ਗਰਮੀ ਬਹੁਤ ਆ, ਪਰ ਫਿਰ ਵੀ ਮੈਂ ਸੋਚਦੀ ਆ ਚਲੋ ਥੋੜੀ ਜੀ ਆਪਾਂ ਨੂੰ ਪਸੀ ਮਤਲਬ ਇੱਥੇ ਪਸੀਨਾ ਪਸੂਨਾ ਵੀ ਲੈ ਲੈਣਾ ਚਾਹੀਦਾ, ਪਸੀਨੇ ਦਾ ਕੰਮ ਕਰਨਾ ਚਾਹੀਦਾ। ਤੇ ਆ ਆਪਣਾ ਹਾਂ ਇੱਧਰ ਥ੍ਰੀ ਵੀਲਰ ਖੜਾ ਹੋਇਆ ਹੈ ਤੇ ਹੁਣ ਇਹ ਭਜਾਵਾਂਗੇ। ਤੇ ਹੁਣ ਆ ਵੀ ਗਰਾਸ ਕੱਟਣਾ ਹੈ, ਜੇ ਇੱਧਰ ਨਾ ਤਾਰ ਗਈ, ਇੱਧਰ ਕੋਸ਼ਿਸ਼ ਕਰਦੇ ਨਹੀਂ ਤੇ ਇੱਧਰ ਦਾ ਕੱਟਦੇ ਆ ਆਹ ਵਾਲਾ, ਤੇ ਫਿਰ ਉਹ ਨਾਲ ਨਾਲ ਸਾਰੀ ਸਫਾਈ ਕਰ ਦਿੰਦੇ ਆ। ਉਹ ਟੱਕ ਨੂੰ ਵੇਖੋ ਅੱਜ ਛੇੜਦੇ ਆ ਕਿ ਨਹੀਂ, ਇਹ ਟਾਈਮ ਤੇ ਡਿਪੈਂਡ ਕਰਦਾ ਤੇ ਮਸ਼ੀਨ ਤੇ ਡਿਪੈਂਡ ਕਰਦਾ ਕਿੰਨੀ ਚੱਲਦੀ ਆ। ਸੋ ਫੋਨ ਰੱਖਦੇ ਆ ਸਾਈਡ ਤੇ। ਤੇ ਅੱਜ ਕੋਮਲ ਵੀ ਨਹੀਂ ਆਈ ਤੇ ਅੱਜ ਖੁਸ਼ ਘਰੇ ਸੀ, ਚਲੋ ਟਾਈਮ ਚੰਗਾ ਨਿਕਲ ਗਿਆ। ਜੇ ਖੁਸ਼ ਵੀ ਨਾ ਹੁੰਦਾ ਫਿਰ ਔਖਾ ਹੋ ਜਾਣਾ ਸੀ। ਫੋਨ ਨੂੰ ਰੱਖਦੇ ਆ ਇੱਥੇ ਤੇ ਚਲੋ ਬਈ।
ਹਾਂ, ਕਿਵੇਂ ਆ?
ਆ ਮੰਦਾ।
ਗਰਮੀ ਜ਼ਿਆਦੀ ਆ ਅੱਜ ਤੇ।
ਚਾਰ ਹੀ ਪਾਉਣੇ ਪਏ ਸਮਝ ਲਾ,
ਹਾਂ, ਚਾਰ ਹੀ ਪੈਂਦਾ ਪਿਆ ਤਾਂ।
ਜਿੰਨਾ ਗੁੰਮ ਚਾਰ ਚ ਹੁੰਦਾ ਨਾ ਉਨਾ ਹੀ ਇਹਦੇ।
ਆ ਇੰਨਾ ਕੁ ਰਹਿ ਗਿਆ ਘਾਹ ਵਾ, ਇੰਨਾ ਕੁ ਵੱਢਣ ਵਾਲਾ।
ਬੜੀਆਂ ਡੱਡੀਆਂ ਭੱਜ ਭੱਜ ਨਿਕਲਦੀਆਂ, ਡੱਡੀਆਂ ਬੜੀਆਂ ਨਿਕਲਦੀਆਂ,
ਹਾਂ, ਆਹੋ,
ਡੱਡੂ ਵੀ ਨਿਕਲਣਗੇ ਅੱਜ।
ਸੱਪ ਨਾ ਨਿਕਲ ਆਵੇ ਡੱਡੀਆਂ ਦਾ ਤਾਂ ਕੋਈ ਨਹੀਂ। ਚਲੋ ਵੀ।
ਬਸ ਕਰੋ ਹੁਣ, ਕਿੰਨੇ ਚਿਰ ਦੇ ਲੱਗੇ ਜੇ?
ਬਸ ਆ ਇੱਕ ਕੰਧ ਰਹਿ ਗਈ। ਮੈਂ ਕਿਹਾ ਫਰੈਸ਼ ਜਿਹਾ ਕਰ ਦਈਏ ਬਾਥਰੂਮ।
ਹੂੰ।
ਉਂਝ ਤਾਂ ਵਧੀਆ ਹੀ ਸੀ, ਪਰ ਮੈਂ ਕਿਹਾ ਚੱਲ।
ਇੱਕ ਕੀ ਕੀ ਕੀਤਾ ਅੱਜ?
ਕੁਛ ਵੀ ਨਹੀਂ, ਬਸ ਸਰਫ ਹੀ ਮਾਰੀ ਕੰਧਾਂ ਤੇ।
ਤੇ ਕੱਪੜੇ ਧੋਤੇ?
ਹਾਂ, ਪਹਿਲਾਂ ਕੱਪੜੇ ਧੋਤੇ, ਪੱਗਾਂ ਪੁੱਗਾਂ ਧੋਤੀਆਂ।
ਹੂੰ।
ਹੱਥ ਨਾਲ ਪੱਗਾਂ ਦਾ ਰੰਗ ਲੈਂਦਾ ਨਾ ਜਿੰਨਾ ਕਈਆਂ ਦਾ, ਫਿਰ ਮੈਂ ਹੱਥ ਨਾਲ।
ਹਾਂ।
ਖੁਸ਼ ਦੀ ਹੈਲਪ ਲਈ ਅੱਜ।
ਜੱਗਾ ਨਹੀਂ ਕਰਾਉਂਦਾ ਹੈਲਪ?
ਨਾ ਨਾ ਨਾ,
ਜਿਹੜਾ ਬੰਦ ਆ।
ਉਹ ਨੀ ਭਰਾਵਾ ਕਰਾਉਂਦਾ, ਉਹ ਹੱਥੋਂ ਬਾਹਰ ਨਿਕਲ ਗਿਆ,
ਜੈਸ।
ਉਹ ਨਿਕਲ ਗਿਆ ਹੱਥੋਂ ਬਾਹਰ।
ਹੁਣ ਜਵਾਨੀ ਆ ਗਈ ਨਾ ਹੁੰਦੇ ਤੇ।
ਜਦੋਂ ਤੇਰੇ ਤੇ ਆਈ ਉਦੋਂ ਬਸ ਉਹ ਵੀ ਕੰਮ, ਫਿਰ ਤਾਂ ਕੰਮ ਖਰਾਬ ਹੀ ਆ।
ਹੂੰ ਹੂੰ ਹੂੰ।
ਸਿਆਲ ਆ ਗਿਆ ਬਈ ਸਿਆਲ, ਧੁੰਦ ਪੈ ਗਈ ਧੁੰਦ। ਰਾਤੀ ਤਾਂ ਪਸੀਨਾ ਬੜਾ ਆ ਰਿਹਾ ਸੀ ਤੇ ਤੜਕੇ ਤੜਕੇ ਕਿਵੇਂ ਸਿਆਲ ਬਣ ਗਿਆ ਵੇਖੋ। ਓਨੀ ਕੈਮਰੇ 'ਚ ਨਹੀਂ ਕੈਚ ਹੁੰਦੀ, ਆਹ ਸਾਰਾ ਧੁੰਦ ਧੁੰਦ ਬਣਿਆ ਪਿਆ। ਤੇ ਇੱਧਰ ਰਾਤੀ ਮੈਂ ਫਰੰਟ ਦਾ ਸਾਰਾ ਘਾਹ ਕੱਟਤਾ ਤੇ ਆਹ ਵਾਲੀ ਆਹ ਵਾਲਾ ਮਲ ਲਿਆ ਸੀ, ਇਹਦੇ ਚਾਰ ਪੰਜ ਗੇੜੇ ਲੈ ਆਂਦੇ ਸੀਗੇ। ਹੁਣ ਬਸ ਲੱਗਣ ਦੀ ਦੇਰ ਆ, ਘੰਟਾ ਡੇਢ ਘੰਟੇ ਚ ਆਹ ਨਿਬੜ ਜੂਗਾ। ਟਾਈਮ ਵੱਧ ਤਾਂ ਲੱਗਦਾ ਪਿਆ ਕਿਉਂਕਿ ਵੱਡਾ ਜ਼ਿਆਦਾ ਹੋ ਗਿਆ ਨਾ ਮੀਂਹਾਂ ਦਾ ਕਰਕੇ। ਆਹ ਨਿਕਲ ਗਿਆ ਤਾਂ ਸਮਝੋ ਗਰਾਊਂਡ ਕਲੀਅਰ, ਤੇ ਫਿਰ ਬੈਕ ਸਾਈਡ ਵਾਲਾ ਜਿਹੜਾ ਘਾਹ ਉਹ ਕੱਟਾਂਗੇ। ਤੇ ਰਾਤੀ ਮੈਂ ਵਲੌਗ the and ਨਹੀਂ ਸੀ ਕਰ ਪਾਈ, ਸੋ ਅੱਜ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਤੇ ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।